ਹੈਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਜਾਣ ਕੇ ਬੋਲਦਾ ਜੀ।
ਜਹਾਨ ਖੇਲਾ, ਕੀ ਹਾਲ ਆ?
ਵਧੀਆ ਸਰ, ਟਰਾਇਲ ਪਾਸ ਹੋ ਗਈ ਜੀ।
ਓਏ ਹੋਏ ਹੋਏ, ਸ਼ਾਬਾਸ਼ ਸ਼ੇਰਾ।
ਹਾਂਜੀ।
ਚੱਕਤਾ ਕੰਮ।
ਤੁਹਾਡੀ ਕਿਰਪਾ ਨਾਲ ਹੋਏ ਜੀ।
ਉਹ ਕਿੰਨੇ ਵਜੇ ਆ ਗਿਆ ਸੀਗਾ?
ਮੈਂ ਸਰ 5 ਵਜੇ ਆਇਆ ਸੀਗਾ ਜੀ ਗਰਾਊਂਡ।
ਠੀਕ ਆ।
ਹੁਣ ਘਰੇ ਪਹੁੰਚਿਆ ਜੀ।
ਰਨਿੰਗ ਦਾ ਕੀ ਟਾਈਮ ਆਇਆ?
ਸਰ, 6 ਮਿੰਟ ਆਇਆ ਜੀ।
ਠੀਕ ਆ। Long jump?
ਹਾਂਜੀ, ਲੌਂਗ ਜੰਪ ਵੀ ਹੋ ਗਿਆ ਜੀ ਕਲੀਅਰ।
ਚਲੋ, ਬਹੁਤ ਵਧੀਆ ਫਿਰ ਤਾਂ।
ਹਾਂਜੀ।
ਹੋਰ ਕੋਈ ਨਾਲ ਸੀਗਾ ਤੇਰੇ ਗਰੁੱਪ 'ਚੋਂ ਆਪਣਾ?
ਨਹੀਂ ਸਰ, ਮੇਰੇ ਨਾਲ ਕੋਈ ਨਹੀਂ, ਮੈਂ ਇਕੱਲਾ ਹੀ ਜੀ।
ਠੀਕ ਆ।
ਹਾਂਜੀ।
ਠੀਕ ਆ, ਠੀਕ ਆ। ਹੋਰ ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ।
ਘਰੇ ਪਹੁੰਚ ਗਏ ਤੂੰ ਹੁਣ?
ਹਾਂਜੀ।
ਘਰੇ ਪਹੁੰਚ ਗਏ?
ਹਾਂਜੀ, ਘਰੇ ਹੁਣੇ ਆਇਆ ਜੀ।
ਠੀਕ ਆ, ਠੀਕ ਆ। ਚਲੋ, ਘਰਦਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ, ਠੀਕ ਆ।
ਹਾਂਜੀ, ਠੀਕ ਹੈ ਜੀ, ਬਹੁਤ ਧੰਨਵਾਦ ਜੀ ਤੁਹਾਡਾ।
ਕੋਈ ਨਾ, ਕੋਈ ਨਾ। 18 ਤਰੀਕ ਦਾ ਆਪਣਾ ਨਾ ਦੀਵਾਲੀ ਦਾ ਫੰਕਸ਼ਨ ਆ।
ਹਾਂਜੀ।
ਤੇ ਆਓ, ਕਰਦੇ ਆ ਸੈਲੀਬ੍ਰੇਟ, ਫਿਰ ਤੁਹਾਨੂੰ ਸਾਰਿਆਂ ਨੂੰ ਪਾਰਟੀ ਕਰਦੇ ਆ।
ਠੀਕ ਹੈ ਸਰ, ਮੈਂ ਆਉਂਗਾ ਜੀ।
ਓਕੇ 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 ਪਾਰਟੀ, ਠੀਕ ਆ।
ਓਕੇ ਜੀ, ਓਕੇ, ਧੰਨਵਾਦ ਜੀ।
Love you.
Okay ਜੀ।